ਆਹ ਦੇਖ ਲਓ ਜੀ, ਸੱਪ ਧੁੱਪ ਸੇਕ ਰਿਹਾ। ਅਸੀਂ ਕੋਲ ਦੀ ਲੰਘ ਚੱਲੇ ਸੀ, ਦੀਦੀ ਨੇ ਦੇਖ ਲਿਆ। ਮੈਂ ਤਾਂ ਜਮਾਂ ਕੋਲ ਦੀ ਫੋਨ ਦੇ ਧਿਆਨ 'ਚ ਵੀ ਜਦੋਂ ਬਾਹਰ ਆਈਏ ਨਾ ਖੇਤਾਂ ਖੂਤਾਂ 'ਚ ਗੇੜਾ ਗੂੜਾ ਕੱਢਣ ਜਾਂ ਕੁਛ ਲੈਣ, ਤੇ ਪੂਰਾ ਧਿਆਨ ਰੱਖਣਾ ਚਾਹੀਦਾ। ਤੇ ਇਹਨੇ ਪਤਾ ਕੀ ਆ, ਮੈਂ ਚੁੱਪ ਕਰਕੇ ਲੰਘੀ ਜਾਂਦੀ ਸੀ, ਦੀਦੀ ਨੇ ਦੇਖ ਲਿਆ, ਨਹੀਂ ਤਾਂ ਮੈਨੂੰ ਅੱਜ ਮਾਰ ਦੇਣਾ ਸੀ। ਪਤਾ ਨਹੀਂ ਇਹ ਕੀ ਹੈ, ਸੱਪ ਆ ਕਿ ਕੀ ਹੈ। ਦੇਖੋ, ਵੈਸੇ ਤਾਂ ਸੱਪ ਦਮੂਈ ਲੱਗ ਰਹੀ ਹੈ ਮੈਨੂੰ ਤਾਂ।
ਉਹੋ ਹੀ ਆ, ਦਮੂਈ ਆ।
ਦਮੂਈ ਹੈ ਇਹਦੇ ਉਹ ਪੂਛ ਮੋਟੀ ਜਿਹੀ ਹੈ ਨਾ, ਸੱਪ ਦੀ ਪੂਛ ਬੜੀ ਪਤਲੀ ਹੁੰਦੀ ਆ। ਓ ਮਾਈ ਗੋਡ, ਮੇਰਾ ਕਲਿਆਣ ਕਰ ਦੇਣਾ ਸੀ ਅੱਜ ਇਹਨੇ। ਦੀਦੀ, ਇਹਦੇ ਇਹ ਡੰਗ ਲਵੇ ਤਾਂ ਵੀ ਮਰ ਜਾਈਦਾ?
ਇਹ ਹਰ ਸਾਲ ਲੜਦੀ ਆ।
ਜੇ ਇੱਕ ਵਾਰੀ ਲੜ ਗਈ ਫਿਰ ਲੜਨਗੇ?
ਹਾਂ, ਸਾਲ ਦੇ ਸਾਲ ਹੀ ਲੜਨਾ ਇਹਨੇ, ਜਿੱਥੇ ਮਰਜ਼ੀ ਬਹਿ ਜਾ ਉੱਥੇ ਹੀ ਆ ਜਾਣਾ।
ਮੈਂ ਥੋੜਾ ਜ਼ਿਆਦਾ ਹੋਰ ਕਰੀਬ ਤੋਂ ਲੈਣੀ ਆ ਫੋਟੋ ਦੀ। ਬੜੀ ਮੋਟੀ ਆ ਨਾ, ਹੈਲਦੀ ਨਹੀਂ ਪਈਗੀ, ਮਸਤ ਹੋਈ ਵੀ ਆ। ਹਿਲਾ ਕੇ ਦੇਖਾਂ ਇਹਨੂੰ?
ਤੁਰੀ ਸੀਗੀ ਬਾਂਦਰੀ ਜਿਹੀ, ਹਿਲਾ ਕੇ ਵੇਖ ਮਗਰ ਲੱਗ।
ਹਾਏ, ਦੀਦੀ ਮੈਨੂੰ ਗਾਲਾਂ ਕੱਢਦੀ ਪਈ ਆ। ਬੜੀ ਮਸਤ ਹੋ ਕੇ ਪਈ ਆ, ਇਦਾਂ ਲੱਗਦੀ ਕਿ ਮਰੀ ਪਈ ਆ, ਬਟ ਜਿਉਂਦੀ ਆ ਇਹ। ਓ ਮਾਈ ਗੋਡ, ਮੈਂ ਜਮਾਂ ਕੋਲ ਦੀ ਪੈਰ ਰੱਖਿਆ ਉਹਨੇ, ਹੁਣ ਸ਼ਾਇਦ ਸੁੱਤੀ ਪਈ ਆ ਤਾਂ ਨਹੀਂ ਉੱਠਦੀ।
ਤੁਰਨ ਤੁਰ ਪਈ ਸੀ ਜਦੋਂ ਤੁਰੀਆਂ।
ਹੂੰ
ਪਿੱਛੇ ਹੀ ਮੁੜ ਗਏ ਆਪਾਂ, ਇੱਧਰ ਨੂੰ ਜਾਣੀ ਫਿਰ।
ਦੇਖ ਲਓ ਜੀ। ਭੈਣੇ ਉੱਠ ਖੜ, ਕਿ ਵੇਟ ਕਰਦੀ ਮੈਂ ਤੈਨੂੰ ਮਾਰਾਂ? ਨਹੀਂ ਮਾਰਦੇ।
ਮਾਰੀ ਤਾਂ ਨਹੀਂ ਹੁੰਦਾ, ਮਗਰ ਪੈ ਜਾਂਦੀ ਹੁੰਦੀ ਆ।
ਨਹੀਂ, ਮੈਂ ਮਾਰਦੀ ਨਹੀਂ, ਮੈਂ ਤਾਂ ਜਾਣ ਕੇ ਕਰਦੀ ਹਾਂ। ਅੱਛਾ
ਚੱਲ ਆ ਜਾ ਹੁਣ।
ਲਓ ਜੀ, ਅੱਜ ਮੈਂ ਆਈ, ਮੈਨੂੰ ਕਦੀ ਸੱਪ ਸੁੱਪ ਕਦੀ ਨਹੀਂ ਦੱਸਿਆ, ਬਟ ਅੱਜ ਦਮੂਈ ਦੇਖੀ ਹੈ ਮੈਂ, ਤੇ ਆਪਾਂ ਵੀਡੀਓ ਬਣਾ ਲਈ। ਚੱਲ ਜਿਹੜਾ ਆਪਣੇ ਚ ਕੀੜਾ ਹੈ ਵੀਡੀਓ ਬਣਾਉਣ ਦਾ, ਮਜਬੂਰ ਕਰਤਾ ਉਹਨੇ ਮੈਨੂੰ ਵੀਡੀਓ ਬਣਾਉਣ ਤੇ। Oh my God.
ਇਹ ਜਦੋਂ ਤੁਰੀ ਸੀ ਉਦੋਂ।